ਟੀਬੀ ਮੁਕਤ ਭਾਰਤ ਅਭਿਆਨ ਤਹਿਤ ਸਿਵਲ ਸਰਜਨ ਮਲੇਰਕੋਟਲਾ ਡਾਕਟਰ ਸੰਜੇ ਗੋਇਲ ਦੇ ਦਿਸ਼ਾ ਨਿਰਦੇਸ਼ਾਂ ਅਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਜੀਐਸ ਭਿੰਡਰ ਦੀ ਅਗਵਾਈ ਦੇ ਹੇਠ ਪੀਐਚਸੀ ਫਤਿਹਗੜ੍ਹ ਪੰਜਗਰਾਈਆਂ ਵਿਖੇ ਟੀਬੀ ਜਾਂਚ ਕੈਂਪ ਲਗਾਇਆ ਗਿਆ। ਇਸ ਮੌਕੇ ਜ਼ਿਲ੍ਹਾ ਟੀਬੀ ਅਫਸਰ ਡਾਕਟਰ ਅਭੀ ਗਰਗ ਵੱਲੋਂ ਟੀਬੀ ਦੇ ਸੰਭਾਵਿਤ ਮਰੀਜ਼ਾਂ ਦੀ ਜਾਂਚ ਕੀਤੀ ਗਈ ਅਤੇ ਪੈਂਹਠ ਮਰੀਜ਼ਾਂ ਦੇ ਮੁਫਤ ਐਕਸਰੇ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਜ਼ਿਲ੍ਹਾ ਟੀਬੀ ਅਫਸਰ ਡਾਕਟਰ ਅਭੀ ਗਰਗ ਨੇ ਕਿਹਾ ਕਿ ਜਿਨ੍ਹਾਂ ਮਰੀਜ਼ਾਂ ਦੇ ਐਕਸਰੇ ਵਿੱਚ ਕੋਈ ਸ਼ੱਕ ਹੈ, ਉਹਨਾਂ ਨੂੰ ਅੱਗੇ ਟਰੂਨੈਟ ਤੇ ਜਾਂਚ ਲਈ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਸੱਠ ਸਾਲ ਤੋਂ ਉੱਪਰ ਉਮਰ ਦੇ ਲੋਕਾਂ ਨੂੰ ਟੀਬੀ ਦੀ ਜਾਂਚ ਦੇ ਲਈ ਐਕਸਰੇ ਕਰਵਾਉਣਾ ਚਾਹੀਦਾ ਹੈ। ਇਸ ਮੌਕੇ block T B control programme incharge Rajesh Rikhi ਨੇ ਕਿਹਾ ਕਿ ਪੀਐਚਸੀ ਪੰਜਗਰਾਈਆਂ ਵਿਖੇ ਟੀਬੀ ਦੀ ਜਾਂਚ ਆਧੁਨਿਕ ਮਸ਼ੀਨਾਂ ਦੇ ਨਾਲ ਮੁਫਤ ਕੀਤੀ ਜਾਂਦੀ ਹੈ ਤੇ ਦਵਾਈ ਵੀ ਆਸ਼ਾ ਵੱਲੋਂ ਘਰ ਵਿੱਚ ਜਾ ਕੇ ਖਵਾਈ ਜਾਂਦੀ ਹੈ। ਉਹਨਾਂ ਕਿਹਾ ਕਿ ਟੀਬੀ ਦਾ ਕੋਈ ਵੀ ਲੱਛਣ ਹੋਣ ਤੇ ਸਰਕਾਰੀ ਸਿਹਤ ਸੰਸਥਾਵਾਂ ਵਿੱਚ ਜਾਂਚ ਜ਼ਰੂਰ ਕਰਵਾਉਣੀ ਚਾਹੀਦੀ ਹੈ, ਤਾਂ ਜੋ ਬਿਮਾਰੀ ਦਾ ਸਮੇਂ ਸਿਰ ਇਲਾਜ ਹੋ ਸਕੇ। ਇਸ ਮੌਕੇ ਜ਼ਿਲ੍ਹਾ ਟੀਬੀ ਅਫਸਰ ਡਾਕਟਰ ਅਭੀ ਗਰਗ, ਡਾਕਟਰ ਨਿਦਾ ਐਮਓ ਹਰਪ੍ਰੀਤ ਕੌਰ BEE, block T B control programme incharge Rajesh Rikhi, S T S Kuldeep Singh, Navjot Kaur radiographer, L T Parveen ਸਮੇਤ ਪੀਐਚਸੀ ਦਾ ਸਮੂਹ ਸਟਾਫ ਹਾਜ਼ਰ ਸੀ।
ਅੱਜ ਆਪਾਂ ਅੱਜ ਆਪਾਂ ਟੀਬੀ ਲਈ ਫਤਿਹਗੜ੍ਹ ਪੰਜਗਰਾਈ 'ਚ ਕੈਂਪ ਲਾਇਆ ਸੀਗਾ, ਜਿਹ 'ਚ ਆਪਾਂ ਮਾਸ ਸਕਰੀਨਿੰਗ ਕਰ ਰਹੇ ਸੀਗੇ। ਮਾਸ ਸਕਰੀਨਿੰਗ ਐਕਸਰੇ ਦੇ ਥਰੂ ਹੋ ਰਹੀ ਸੀਗੀ ਤੇ ਆਪਾਂ ਅਰਾਊਂਡ ਚੁਰੰਜਾ ਪੇਸ਼ੈਂਟਸ ਦਾ ਚੈਸਟ ਐਕਸਰੇ ਕੀਤਾ ਹੈ ਤੇ ਉਸ ਤੋਂ ਬਾਅਦ ਆਪਾਂ ਕੁਝ ਪੇਸ਼ੈਂਟ ਨੂੰ ਲਿਸਟ ਆਊਟ ਕੀਤਾ ਹੈ ਤਾਂ ਕਿ ਆਪਾਂ ਉਹਨਾਂ ਦੀ ਅੱਗੇ ਟਰੂਨੈਟ ਤੇ ਜਾਂਚ ਕਰਾ ਸਕੇ। ਤੇ ਉਹਦੇ ਨਾਲ ਆਪਾਂ ਨੂੰ ਉਹ ਵੱਧ ਤੋਂ ਵੱਧ ਸਕਰੀਨਿੰਗ ਕਰਾਉਣੀ ਚਾਹੀਦੀ ਹੈ for vulnerable population like age more than sixty years, diabetic, smoker, immunocompromised patient। ਇਹ ਸਾਰੇ ਇਹੋ ਜਿਹੇ ਮਰੀਜ਼ ਨੇ ਜਿਨ੍ਹਾਂ ਦੀ ਆਪਾਂ ਨੂੰ ਸਕਰੀਨਿੰਗ ਕਰਾਉਣੀ ਚਾਹੀਦੀ ਹੈ। ਪਹਿਲਾਂ ਸਕਰੀਨਿੰਗ ਕਰਾਓ, ਫਿਰ ਦੇਖੋ ਜੇ ਐਕਸਰੇ 'ਚ ਕੋਈ ਨੁਕਸ ਹੈਗਾ ਤਾਂ ਫਿਰ ਉਸ ਤੋਂ ਬਾਅਦ ਆਪਾਂ ਟੀਬੀ ਦੀ ਜਾਂਚ ਕਰਾਈਏ। ਤੇ ਜਿੰਨੀ ਜਲਦੀ ਇਹ ਸਕਰੀਨਿੰਗ ਹੋਊਗੀ, ਉਨੇ ਵੱਧ ਆਪਣੇ ਕੋਲ ਪੇਸ਼ੈਂਟ ਆਉਣਗੇ, ਨਾਲੇ ਆਪਾਂ ਟੀਬੀ ਨੂੰ ਟਰੀਟ ਕਰ ਪਾਵਾਂਗੇ। ਠੀਕ।
ਸਿਵਲ ਸਰਜਨ ਮਲੇਰਕੋਟਲਾ ਡਾਕਟਰ ਸੰਜੇ ਗੋਇਲ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਜੀ ਐਸ ਭਿੰਡਰ ਦੀ ਅਗਵਾਈ ਦੇ ਵਿੱਚ ਪੀਐਚਸੀ ਫਤਿਹਗੜ੍ਹ ਪੰਜਗਰਾਈਆਂ ਵਿਖੇ ਟੀਬੀ ਦੀ ਜਾਂਚ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਟੀਬੀ ਅਫਸਰ ਡਾਕਟਰ ਅਭੀ ਗਰਗ ਵੱਲੋਂ ਪੈਂਹਠ ਮਰੀਜ਼ਾਂ ਦੀ ਇਹ ਜਿਹੜੀ ਸਕਰੀਨਿੰਗ ਕੀਤੀ ਗਈ ਆ ਅਤੇ ਸਾਰੇ ਮਰੀਜ਼ਾਂ ਦੇ ਮੌਕੇ ਤੇ ਹੀ ਐਕਸਰੇ ਕੀਤੇ ਗਏ ਤੇ ਜਿਨ੍ਹਾਂ ਵਿੱਚੋਂ ਸੰਭਾਵਿਤ ਮਰੀਜ਼ਾਂ ਨੂੰ ਰੈਫਰ ਵੀ ਕੀਤਾ ਗਿਆ। ਟੀਬੀ ਦਾ ਇਲਾਜ ਸਰਕਾਰੀ ਸਿਹਤ ਸੰਸਥਾਵਾਂ ਵਿਖੇ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਇਸ ਦੇ ਟੈਸਟ ਪੀਐਚਸੀ ਫਤਿਹਗੜ੍ਹ ਪੰਜਗਰਾਈਆਂ ਵਿਖੇ ਟੀਬੀ ਲੈਬ ਆ ਜੋ ਪਿਛਲੇ ਸਮੇਂ ਦੇ ਵਿੱਚ ਸਥਾਪਿਤ ਕੀਤੀ ਗਈ ਹੈ, ਉੱਥੇ ਟੀਬੀ ਦਾ ਟੈਸਟ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਟੀਬੀ ਦੇ ਜਲਦੀ ਇਲਾਜ ਲਈ ਤੇ ਇਸ ਦੇ ਖਤਰੇ ਤੋਂ ਬਚਣ ਲਈ ਸਭ ਤੋਂ ਜ਼ਰੂਰੀ ਇਹ ਹੈ ਵੀ ਜਿੰਨੀ ਜਲਦੀ ਹੋ ਸਕੇ ਟੀਬੀ ਦੀ ਪਹਿਚਾਣ ਹੋਣੀ ਚਾਹੀਦੀ ਹੈ। ਇਸ ਲਈ ਟੀਬੀ ਦੇ ਜੋ ਮੁੱਖ ਲੱਛਣ ਨੇ, ਲੰਬੀ ਦੇਰ ਤੱਕ ਖੰਘ ਰਹਿਣੀ, ਬੁਖਾਰ ਦਾ ਰਹਿਣਾ, ਭਾਰ ਦਾ ਘਟਣਾ ਤੇ ਇਹਨਾਂ ਲੱਛਣਾਂ ਦੇ ਵਿੱਚੋਂ ਜੇਕਰ ਕਿਸੇ ਨੂੰ ਵੀ ਕੁਝ ਲੱਛਣ ਨੇ ਦਿਖਾਈ ਦਿੰਦੇ ਹਨ ਤਾਂ ਜਿੰਨਾ ਜਲਦੀ ਹੋ ਸਕੇ ਸਰਕਾਰੀ ਸਿਹਤ ਸੰਸਥਾ ਦੇ ਵਿਖੇ ਜਾ ਕੇ ਟੀਬੀ ਦਾ ਟੈਸਟ ਕਰਵਾਵੇ ਅਤੇ ਸਮੇਂ ਸਿਰ ਜਿਹੜਾ ਜੇਕਰ ਟੀਬੀ ਦਾ ਇਲਾਜ ਸ਼ੁਰੂ ਕੀਤਾ ਜਾ ਸਕੇ ਤਾਂ ਉਨਾ ਹੀ ਇਹਦੇ ਵਿੱਚ ਜਲਦੀ ਠੀਕ ਹੋਣ ਦੀਆਂ ਸੰਭਾਵਨਾਵਾਂ ਨੇ। ਟੀਬੀ ਤੋਂ ਡਰਨ ਦੀ ਲੋੜ ਨਹੀਂ ਆ। ਜੇਕਰ ਤੁਸੀਂ ਇਸ ਇਸ ਦੇ ਵੱਲ ਧਿਆਨ ਦਿੰਦੇ ਹੋ, ਸਮੇਂ ਸਿਰ ਇਸ ਦਾ ਇਲਾਜ ਸ਼ੁਰੂ ਕਰਵਾਉਂਦੇ ਹੋ, ਤਾਂ ਇਹ ਬਿਲਕੁਲ ਸਹੀ ਤੇ ਇਲਾਜ ਹੋਣ ਵਾਲੀ ਬਿਮਾਰੀ ਹੈ, ਕੋਈ ਲਾ ਇਲਾਜ ਬਿਮਾਰੀ ਨਹੀਂ ਆ। ਇਸ ਲਈ ਸਾਰੇ ਲੋਕਾਂ ਨੂੰ ਇਹੀ ਅਪੀਲ ਆ ਵੀ ਉਹ ਜਿੰਨਾ ਜਲਦੀ ਹੋ ਸਕੇ ਉਹ ਟੀਬੀ ਦੀ ਪਹਿਚਾਣ ਦੇ ਲਈ ਆਪਣਾ ਟੈਸਟ ਕਰਵਾਓ ਅਤੇ ਸਮੇਂ ਸਿਰ ਇਹਦੀ ਇਹਦੀ ਦਵਾਈ ਲਓ। ਧੰਨਵਾਦ।